ਮਨੀਸ਼।
ਸੰਭਾਲੋ ਆਪਣਾ ਉਹ।
ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ, ਪੁੱਤ ਤੇਰਾ ਹੁਣ।
ਬੇਟਾ, ਜੇ ਮੈਂ ਸ਼ਬਦਾਂ ਦੇ ਵਿੱਚ ਕਹਾਂ ਤਾਂ ਸ਼ਾਇਦ ਮੈਂ ਥੋੜੇ ਰਹਿ ਜਾਣਗੇ, ਕਿਉਂਕਿ ਬੜਾ ਰੂਹ ਨੂੰ ਸਕੂਨ ਦੇਣ ਵਾਲੀ ਗੱਲ ਹੈ, ਹਨਾ। ਮੈਨੂੰ ਜਦੋਂ ਮੈਂ ਇਹੋ ਜਿਹੇ ਪ੍ਰੋਗਰਾਮ ਦੇਖਦਾ ਨਾ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਹੇਤਾ ਸੀ ਮੇਰਾ ਬੇਟਾ ਤੇ ਉਹਦੇ ਜਾਣ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ। ਤਾਂ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜ਼ਾਈ ਕਰਤਾ, ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਸਾਰੀ ਉਮਰ। ਜਿਹੜੇ ਜਿੰਨੀ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਨਾਂ ਨੇ ਪ੍ਰਬੰਧ ਕੀਤਾ ਹੈ, ਸਲਾਹੁਣਯੋਗ ਹੈ ਬਹੁਤ ਜ਼ਿਆਦਾ।
ਤਾਂ ਬਾਪੂ ਜੀ, ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ? ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ।
ਬਿਲਕੁਲ ਬੇਟਾ, ਦੇਖ, ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ, ਤਾਂ ਇੱਕ ਉਮੀਦ ਦੀ ਕਿਰਨ ਤਾਂ ਜ਼ਰੂਰ ਹੈ। ਹਾਂ, ਜਿੱਥੋਂ ਤੱਕ ਮੈਂ ਕਹਾਂ ਵੀ ਵੱਡਾ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ ਕਿ ਉਹ ਤਾਂ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ, ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਟਿਸ ਜ਼ਰੂਰ ਕੀਤਾ ਹੈ, ਕਿਉਂਕਿ ਪਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ, ਪਰ ਪਾਪੀਆਂ ਨੇ, ਦਰਿੰਦਿਆਂ ਨੇ ਜੋ ਵਹਿਸ਼ੀਅਤ ਦਿਖਾਇਆ ਹੈ, ਤਾਂ ਪਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ।
ਬਾਪੂ ਜੀ, ਲੱਖਾਂ ਲੋਕ
ਤੇ ਉਹ ਇਨ-
ਸਰ ਜੀ, ਸਰ ਜੀ, ਤੁਸੀਂ ਹੁਣੇ ਉਹਦਾ ਚਿੰਤਾ ਜ਼ਾਹਰ ਕਰ ਚੁੱਕੇ ਹੋ ਬੱਚੇ ਦੇ ਨਵੇਂ ਵਿੱਚ ਭਵਿੱਖ ਨੂੰ ਲੈ ਕੇ।
ਤੁਹਾਨੂੰ ਮਿਲਣ ਆਉਂਦੇ ਨੇ, ਲੱਖਾਂ ਲੋਕ ਤੁਹਾਨੂੰ ਸਮਝਦੇ ਨੇ, ਇੱਕ
ਕੀ ਤੁਸੀਂ ਉਹਨਾਂ ਦਾ ਭਵਿੱਖ ਸੇਵ ਕਰਨ ਲਈ ਪੋਲਿਟਿਕਸ ਜਾ ਸਕਦੇ ਹੋ?
ਮਤਲਬ ਭਵਿੱਖ
ਨਵੇਂ ਛੋਟੇ ਬੱਚੇ ਦੇ ਭਵਿੱਖ ਨੂੰ ਲੈ ਕੇ ਤੁਸੀਂ।
ਲੱਖਾਂ ਲੋਕ ਤੁਹਾਡੇ ਤੋਂ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ। ਸਿੱਧੂ ਦੀ ਬੜੀ ਸੁਪਨਾ ਸੀਗਾ ਇਹ ਕਿ ਮਾਨਸੇ ਜ਼ਿਲ੍ਹੇ ਲਈ ਕੁਝ ਕਰਨਾ, ਤੁਸੀਂ ਚੋਣਾਂ 'ਚ ਜਾਓਗੇ?
ਦੇਖੋ ਬੇਟਾ, ਜਿੱਥੋਂ ਜਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ, ਹਨਾ, ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ ਅੱਛੀਆਂ ਗੱਲਾਂ ਨੇ ਤਾਂ ਜ਼ਿਆਦਾ ਤੌਰ ਤੇ ਉਹ ਪਰਿਵਾਰ ਚੋਂ ਹੀ ਆਈਆਂ ਨੇ, ਹਨਾ। ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲੀਟੀਕਲ ਸਿਸਟਮ ਚਾਹੁੰਦਾ ਸੀ, ਭ੍ਰਿਸ਼ਟਾਚਾਰ ਰਹਿਤ, ਮਨੂੰ ਮਤਲਬ ਉਹ ਮਹਿਸੂਸ ਕਰਦਾ ਸੀ, ਕਿਉਂਕਿ ਸਾਡੀ ਐਡਮਿਸ਼ਨ ਵੀ ਰਿਜ਼ਰਵੇਸ਼ਨ ਦੇ ਕੋਟੇ 'ਚ ਹੋਈ ਸੀ। ਉਹ ਇਹ ਗੱਲਾਂ ਦਿਲ ਦੇ ਨੇੜੋਂ ਜਾਣਦਾ ਸੀ ਇਸ ਗੱਲ ਨੂੰ ਵੀ ਯਾਰ ਇਹ ਇੱਕ ਧੱਬਾ ਹੈ ਸਾਡੇ ਇਲਾਕੇ ਦੇ ਉੱਤੇ। ਤਾਂ ਉਹ ਇੱਕ ਐਜੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ, ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ 'ਚ ਬਹੁਤ ਜ਼ਿਆਦਾ ਸੁਧਾਰ ਕਰੂੰਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਂਦਾ ਤਾਂ। ਤਾਂ ਹੁਣ ਤਾਂ ਉਹਨੇ ਇੱਥੋਂ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ, ਪਰੰਤੂ ਮੈਂ ਜਿਹੜੇ ਆ ਕੰਮ ਨੇ ਜਿਵੇਂ ਇੱਕ ਬਹੁਤ ਵੱਡਾ ਹਸਪਤਾਲ ਹੈ, ਵੱਡੀ ਬਹੁਤ ਵੱਡੀ ਯੂਨੀਵਰਸਿਟੀ, ਇਸ ਰਸਤੇ ਤੇ ਉਹ ਤੁਰਿਆ ਹੋਇਆ ਸੀਗਾ।
ਐਜੂਕੇਸ਼ਨ ਦਾ। ਸਰ
ਛੋਟੇ ਸ਼ੁਭ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ?
ਸੁਪਨੇ ਬੇਟਾ ਇਹੀ ਹੈ, ਦੇਖ ਪਹਿਲਾਂ ਤਾਂ ਹਾਲੇ ਉਹ ਬਚਪਨ ਹੈ, ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲਣ ਪੋਸ਼ਣ ਹੈ, ਉਹਦੀ ਤਾਲੀਮ ਹੈ, ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣਗੀਆਂ ਤਾਂ ਪਰਮਾਤਮਾ, ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਰਿਸਪੈਕਟ ਕਰਦੇ ਹੋ ਵੀ ਉਹ ਸਿੰਗਰ ਹੀ ਬਣੇਗਾ,
ਬਾਈ ਕਿੰਨੀ ਕੁ ਨੀਵੇਂ ਕਰੀਏ, ਉਹ ਇਹ ਤਾਂ ਉੱਤੇ ਹੈ।
ਜੀ
ਹਨਾ, ਇਹ ਹਲੇ ਭਵਿੱਖ ਦੇ ਗਰਭ 'ਚ ਨੇ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਮਾਜ ਸੇਵਾ ਵੱਲ ਜਾਂਦਾ ਹੈ ਜਾਂ ਸਿੰਗਰ ਬਣਦਾ ਹੈ।
ਜੀ ਜੀ।
ਇਹ ਸਮਾਂ ਆਉਣ ਦੇ ਉੱਤੇ ਕਾਫੀ ਕੁਝ ਹਲੇ ਚੇਂਜ ਹੋਊ।
ਬਾਪੂ ਜੀ, ਇੱਕ ਮਿੰਟ ਯਾਰ।
SIDHU MOOSEWALA ਦੇ ਗੀਤ ਹੋਣੇ ਕਈ ਅਨਰਿਕਾਰਡ ਹੋਣੇ, ਤੁਸੀਂ ਚਾਹੁੰਦੇ ਹੋ ਕਿ ਉਹ ਅ, ਛੋਟਾ ਸ਼ੁਭ ਜੋ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ?
ਬਿਲਕੁਲ, ਅਸੀਂ ਤਾਂ ਕਹਿੰਦੇ ਵੀ ਉਹ ਆਪਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰ੍ਹਾਂ ਹੀ ਸੰਭਾਲੇ, ਪਰੰਤੂ ਇਹ ਮਾਲਕ ਦੀ ਕਿਰਪਾ ਹੁੰਦੀ ਹੈ, ਹਨਾ, ਮਾਤਾ ਸਰਸਵਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ, ਪਰੰਤੂ ਇਹ ਹਲੇ ਆਪਾਂ ਕਿਆਸ ਹੀ ਲਾ ਸਕਦੇ ਹਾਂ, ਇਸ ਸਮਾਂ ਆਉਣ ਤੇ ਪਤਾ ਲੱਗੇਗਾ।
ਸਰ ਇਹ
ਇਹ ਵੀ ਬਹੁਤ ਕਿਆਸ ਲਗਾਏ ਜਾ ਰਹੇ ਨੇ, ਬਠਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ, ਇਹ ਕਿੰਨੀ ਕੁ ਗੱਲ ਦੇ
ਨਿੱਕਾ ਇੱਕ ਮਿੰਟ ਯਾਰ।
ਬੇਟਾ ਇਲੈਕਸ਼ਨ ਬਾਰੇ ਕੋਈ
ਵਿੱਚ ਸੱਚ ਹੈ?
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਹੈ ਬੇਟਾ
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਸੇਮ ਡਿੱਟੋ ਸਾਡੇ ਚ ਮਾਪਿਆਂ ਤੇ ਜਾਣਾ ਜੀ, ਉਦਾਂ ਹੀ ਹੈ।
ਸਰ ਕੱਲ ਤੁਸੀਂ high court Congress high command ਨੂੰ ਮਿਲ ਰਹੇ ਹੋਗੇ
ਨਹੀਂ, ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਣ ਦਾ।
ਜੀ? ਪਤਾ ਲੱਗਿਆ ਵੀ ਬ- ਬਾਜਵਾ ਸਾਹਿਬ ਤੁਹਾਡੇ ਤੱਕ ਅਪਰੋਚ ਕਰ ਰਹੇ ਨੇ ਵੀ
ਦੇਖੋ ਜੀ, ਤੋਂ ਤੋਂ ਮਤਲਬ ਕੋਈ ਅੱਜ ਦਾ ਨਹੀਂ, ਉਹਦਾ ਸੰਪਰਕ ਤਾਂ ਤੇ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ, ਕਾਂਗਰਸ ਨਾਲ ਹੀ ਹੈ, ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ
ਜੀ।
ਨਹੀਂ
ਨਹੀਂ ਹੈ।
ਐਕਚੁਅਲੀ ਪਤਾ ਕਰਨ ਕੇ ਇਲਾਕੇ ਦੀਆਂ, ਇੱਕ ਮਿੰਟ ਸਰ, ਇੱਕ ਮਿੰਟ ਸਰ,
ਬਾਪੂ ਜੀ, ਹਵੇਲੇ ਤਾਂ ਕੋਈ ਕਾਂਗਰਸ ਵਾਲੇ ਨੇ ਕਿਸੇ ਨੇ ਕਿਹਾ ਕਿ ਤੁਸੀਂ ਚੋਣ ਲੜੋ ਜਾਂ ਕੁਝ ਇਹੋ ਜਿਹਾ ਕੁਝ?
ਨਹੀਂ ਮੇਰੇ ਮੇਰੇ ਨਹੀਂ ਇੱਦਾਂ ਪਲੀਜ਼ ਤੁਸੀਂ ਪੋਲੀਟੀਕਲ ਵਾਲੇ ਪਾਸੇ ਨਾ ਜਾਓ, ਆਪਾਂ ਇੱਕ
ਐਕਚੁਅਲੀ ਇਹ ਸਾਡੇ ਭੀਖੀ ਇਲਾਕੇ ਦੀਆਂ ਪੰਚਾਇਤਾਂ
ਜਦੋਂ
ਜਿਹੜੇ ਫੰਕਸ਼ਨ ਤੇ
ਬਾਰ-ਬਾਰ ਡਿਮਾਂਡ ਕਰ
ਨਿੱਕੇ ਜਦੋਂ ਨਿੱਕੇ ਨਿੱਕੇ ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ, ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ, ਤਾਂ ਸੇਮ ਓਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ?
ਆਏ ਆਪਾਂ ਉੱਥੇ ਧਿਆਨ ਫੋਕਸ ਕਰੀਏ ਆਪਣਾ। ਬਿਲਕੁਲ ਬੇਟਾ, ਉਹ ਤਾਂ ਆਪਣਾ ਖੂਨ ਹੈ, ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ, ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਨਾ, ਸ਼ਕਲ ਸੂਰਤ ਤੋਂ ਵੀ ਮਤਲਬ ਉਵੇਂ ਲੱਗ ਰਿਹਾ। ਔਰ ਅਸੀਂ ਤਾਂ ਉਮੀਦ ਕਰਦੇ ਹਾਂ ਵੀ ਉਹਦੇ 'ਚ ਉਹਦੇ ਵਾਲੀ ਗੁਣ ਹੀ ਹੋਣ, ਉਹ ਉਸੇ ਤਰ੍ਹਾਂ ਰਸਤਾ ਅਪਣਾਵੇ, ਉਹ ਉਸੇ ਤਰ੍ਹਾਂ ਹੀ।